ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੀਆ ਨਿਊਜ਼। ਔਰ ਲਗਾਤਾਰ ਜਿਹੜੀ ਹੈਗੀ ਆ ਭਾਰਤੀ ਹਾਕੀ ਟੀਮ ਪੜਾਓ ਹਰ ਪਾਰ ਕਰ ਰਹੀ ਹੈ ਓਲੰਪਿਕ ਦੇ ਵਿੱਚ। ਕੋਈ ਸਮਾਂ ਸੀਗਾ ਜਦੋਂ ਹਾਕੀ ਜਿਹੜੀ ਹੈ ਕਾਫੀ ਨਿਰਾਸ਼ਾ ਜਿਹੜੀ ਸੀਗੀ ਆਪਣੇ ਫੈਨਸ ਨੂੰ ਦੇ ਦਿੰਦੀ ਸੀ, ਲੇਕਿਨ ਅੱਜ ਪੂਰਾ ਹਿੰਦੁਸਤਾਨ ਜਿਹੜਾ ਹੈ ਹਾਕੀ ਟੀਮ ਦੀ ਪੂਰੀ ਪ੍ਰਸ਼ੰਸਾ ਜਿਹੜੀ ਹੈ ਉਹ ਕਰ ਰਿਹਾ। ਕਾਫੀ ਸਾਲਾਂ ਬਾਅਦ ਜਿਹੜਾ ਹੈ ਆਸਟ੍ਰੇਲੀਆ ਨੂੰ ਵੀ ਜਿਹੜਾ ਹਰਾ ਦਿੱਤਾ ਹੈ ਔਰ ਲਗਾਤਾਰ ਸੈਮੀ ਫਾਈਨਲ ਦੇ ਵਿੱਚ ਓਲੰਪਿਕ ਦੇ ਵਿੱਚ ਪਹੁੰਚ ਚੁੱਕੀ ਹੈ। ਸਾਡੇ ਨਾਲ ਸਾਬਕਾ ਖਿਡਾਰੀ ਜਿਹੜੇ ਹੈਗੇ ਹਨ ਸੰਦੀਪ ਕੌਰ ਜੀ, ਇਹ ਜਿਹੜੇ ਮੌਜੂਦ ਹਨ, ਜਿਹੜੇ ਖੁਦ ਇੱਕ ਇੰਟਰਨੈਸ਼ਨਲ ਹਾਕੀ ਪਲੇਅਰ ਰਹੇ ਨੇ। ਅਸੀਂ ਉਹਨਾਂ ਨੂੰ ਜਾਣਦੇ ਹਾਂ ਵੀ ਪੁਰਾਣੇ ਸਮੇਂ ਦੇ ਵਿੱਚ ਜਿਹੜੀ ਹਾਕੀ ਸੀ ਔਰ ਅੱਜ ਦੇ ਜਿਹੜੇ ਹਾਕੀ ਪਲੇਅਰ ਨੇ, ਕਿੰਨਾ ਕੁ ਜਿਹੜਾ ਫਰਕ ਹੈ ਔਰ ਕਿੰਨਾ ਕੁ ਜਿਹੜਾ ਪ੍ਰਾਊਡ ਜਿਹੜਾ ਇਸ ਵਕਤ ਇੰਡੀਅਨ ਜਿਹੜੇ ਹਾਕੀ ਦੇ ਸਾਬਕਾ ਖਿਡਾਰੀ ਨੇ ਉਹ ਵੀ ਮਹਿਸੂਸ ਕਰ ਰਹੇ ਹਨ ਔਰ ਜਿਹੜੇ ਜਨਤਾ ਹੈਗੀ ਆ ਹਿੰਦੁਸਤਾਨ ਦੀ, ਉਹ ਜਿਹੜਾ ਕਿੰਨਾ ਪ੍ਰਾਊਡ ਫੀਲ ਕਰ ਰਹੀ ਹੈ। ਸਾਡੇ ਨਾਲ ਮੈਡਮ ਹੈਗੇ ਨੇ, ਉਹਨਾਂ ਨਾਲ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਮੈਮ, ਸਵਾਗਤ ਹੈ ਤੁਹਾਡਾ ਇੰਡੀਆ ਨਿਊਜ਼ ਦੇ ਵਿੱਚ। ਮੈਮ, ਜਿਹੜਾ ਹਾਕੀ ਦੀ ਟੀਮ ਜਿਹੜੀ ਹੈਗੀ ਹੈ ਉਹ ਅੱਜ ਜਿਹੜਾ ਹੈਗਾ ਇੰਨੇ ਵੱਡੇ ਮੁਕਾਮ ਤੇ ਪਹੁੰਚ ਗਈ ਹੈ। ਤੁਸੀਂ ਵੀ ਇੱਕ ਸਾਬਕਾ ਹਾਕੀ ਖਿਡਾਰੀ ਵੀ ਰਹੇ ਹੋ, ਵਰਲਡ ਲੈਵਲ ਦੇ ਜਿਹੜੇ ਕੋਚ ਵੀ ਰਹੇ ਹੈਗੇ ਹੋ, ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ ਸਰ?
ਅੱਜ ਸਾਡੀ ਟੀਮ ਜਿਵੇਂ ਪਿਛਲੀ ਵਾਰ ਓਲੰਪਿਕਸ ਵਿੱਚ ਬ੍ਰੌਂਜ਼ ਮੈਡਲ ਆਇਆ, ਤਾਂ ਉਹਦੇ 'ਚ ਕਾਫੀ ਪਲੇਅਰ ਸਾਡੇ ਰਿਪੀਟ ਹੋਏ ਆ ਅਤੇ ਕੁਛ ਇਸ ਟੀਮ 'ਚ ਨਵੇਂ ਪਲੇਅਰ ਵੀ ਨੇ। ਮੈਨੂੰ ਲੱਗਦਾ ਕਿ ਜਿਵੇਂ ਅਸੀਂ ਆਪਣੇ ਪੁਰਾਣੇ ਦਿਨ ਜਿਹੜੇ ਅਸੀਂ ਕਦੀ ਸੁਣਦੇ ਸੀ ਧਿਆਨ ਚੰਦ ਜੀ ਦੇ ਟਾਈਮ ਤੋਂ, ਸੈਵਨ ਟਾਈਮ ਓਲੰਪੀਅਨ ਅਸੀਂ, ਅਤੇ ਹੋ ਸਕਦਾ ਕਿ ਉਹ ਸਾਡਾ ਟਾਈਮ ਰਿਪੀਟ ਹੋ ਰਿਹਾ। ਅਗਰ ਉਹ ਅੱਜ ਦਾ ਮੈਚ ਅਸੀਂ ਸੈਮੀਫਾਈਨਲ ਜਰਮਨੀ ਤੋਂ ਜਿੱਤ ਜਾਂਦੇ ਹਾਂ ਤਾਂ ਡੈਫੀਨੇਟਲੀ ਸਾਡੇ ਹੱਥ ਵਿੱਚ ਗੋਲਡ, ਸਿਲਵਰ ਜਾਂ ਬਰੋਂਜ਼ 'ਚੋਂ ਇੱਕ ਮੈਡਲ ਅਸੀਂ ਹੱਕਦਾਰ ਹੋ ਜਾਵਾਂਗੇ। ਅਤੇ ਜਿਹੜੀ ਹੁਣ ਸਾਡੀ ਟੀਮ ਹੈ, ਇਹ ਹੈਗੀ ਹੈ ਗੋਲਡ ਮੈਡਲ ਲੈਵਲ ਦੀ। ਅੱਜ ਦੇ ਮੈਚ 'ਤੇ ਕਾਫੀ ਕੁਝ ਡਿਪੈਂਡ ਕਰੇਗਾ ਅਤੇ ਸਾਨੂੰ ਧਿਆਨ ਚੰਦ ਜੀ ਦੀ ਔਰ ਬਲਬੀਰ ਸਿੰਘ ਸੀਨੀਅਰ, ਜਿਨ੍ਹਾਂ ਨੂੰ ਵੇਖ ਕੇ ਸੁਣ ਕੇ ਅਸੀਂ ਆਪਣੇ ਮਤਲਬ ਮੈਂ ਵੀ ਇੰਪਰੂਵ ਕੀਤਾ ਸੀ ਔਰ ਮੈਂ ਇੰਡੀਅਨ ਟੀਮ ਦੀ ਕੈਪਟਨਸ਼ਿਪ ਕੀਤੀ ਹੈ, ਏਸ਼ੀਅਨ ਗੇਮ ਮੈਡਲਿਸਟ ਆ। ਅਸੀਂ ਹਾਕੀ ਨੂੰ ਉਸ ਟਾਈਮ ਚੁੱਕਿਆ, ਏਟੀ ਏਟੀ ਸਿਕਸ ਦੇ ਵਿੱਚ ਬ੍ਰੌਂਜ਼ ਮੈਡਲ ਆਇਆ ਸੀ ਟੀਮ ਦਾ, ਤਾਂ ਉਸ ਤੋਂ ਬਾਅਦ ਵੂਮਨ ਹਾਕੀ ਟੀਮ ਵੀ ਬਹੁਤ ਥੱਲੇ ਚਲੀ ਗਈ ਸੀ। ਉਸ ਤੋਂ ਬਾਅਦ ਸਾਡੀ ਟੀਮ ਨੇ ਲਗਾਤਾਰ ਨਾਈਨ ਉੱਨੀ ਸੌ ਨੱਬੇ ਤੋਂ ਲੈ ਕੇ ਅਤੇ ਉੱਨੀ ਸੌ ਅਠਾਨਵੇਂ ਤੱਕ ਜੀ ਅੱਠ ਸਾਲ ਸਟਰਗਲ ਕੀਤੀ ਹੈ ਆਪਣੀ ਟੀਮ ਵਾਸਤੇ। ਉਸ ਤੋਂ ਪਹਿਲਾਂ ਜਿਹੜੀ ਸਾਡੀ ਜੂਨੀਅਰ ਲੈਵਲ 'ਤੇ ਜਾਂ ਸਾਡੀ ਸਟੇਟ ਲੈਵਲ 'ਤੇ ਜਦੋਂ ਅਸੀਂ ਛੋਟੇ ਸੀ, ਉਹ ਤਾਂ ਜਿਹੜੀ ਮਿਹਨਤ ਹੈ ਹੀ ਹੈ, ਲੇਕਿਨ ਨਾਈਨਟੀ ਏਟ ਜਦੋਂ ਅਸੀਂ ਏਸ਼ੀਅਨ ਗੇਮ ਮੈਡਲ ਲਿਆ, ਸਿਲਵਰ ਮੈਡਲ, ਉਸ ਤੋਂ ਬਾਅਦ ਸਾਡੀ ਵੂਮਨ ਹਾਕੀ ਟੀਮ ਪਿੱਛੇ ਕਦੀ ਨਹੀਂ ਵੇਖਿਆ। ਔਰ ਮੈਨਸ ਹਾਕੀ ਤਾਂ ਪਹਿਲਾਂ ਹੀ ਚੱਲ ਰਹੀ ਸੀ ਕਾਫੀ ਟਾਈਮ ਤੋਂ, ਸਾਡੇ ਮੈਨਸ ਜਿਹੜੇ ਅੱਛਾ ਕਰ ਰਹੇ ਨੇ। ਅਤੇ ਅੱਜ ਅਸੀਂ ਮੈਂ ਇਸ ਗੱਲ ਨੂੰ ਇਸ ਕਰਕੇ ਜੋੜਨਾ ਚਾਹੁੰਦੀ ਹਾਂ ਕਿ ਸਾਡਾ ਅੱਜ ਜਿਹੜਾ ਹਾਕੀ ਦਾ ਇੰਡੀਆ ਦਾ ਲੈਵਲ ਹੈ, ਵੂਮੈਨ ਹੈ ਜਾਂ ਮੈਨ ਹੈ, ਉਹ ਸਿਮਲੈਰਿਟੀ ਚੱਲ ਰਿਹਾ। ਮੈਡਲ ਅਗਰ ਅਸੀਂ ਮੋਡਰਨ ਹਾਕੀ 'ਚ ਜਾ ਕੇ ਵੇਖੀਏ, ਅਗਰ ਅਸੀਂ ਨਾਈਨਟੀ ਨੂੰ ਫੜ ਲਈਏ, ਅਤੇ ਨਾਈਨਟੀ ਤੋਂ ਬਾਅਦ ਜਿੰਨੇ ਵੀ ਸਾਡੇ ਮੈਡਲਸ ਨੇ, ਉਹ ਸਿਮਲੈਰਿਟੀ ਚੱਲ ਰਹੇ ਨੇ ਵੂਮੈਨ ਹਾਕੀ ਅਤੇ ਮੈਨ ਹਾਕੀ। ਅਤੇ ਹੁਣ ਅੱਜ ਦੀ ਡੇਟ 'ਚ ਮੈਨਜ਼ ਹਾਕੀ ਨੇ ਜਿਵੇਂ ਪਿਛਲੀ ਵਾਰੀ ਬਰੋਂਜ਼ ਮੈਡਲ ਲਿਆ ਅਤੇ ਅਸੀਂ ਉਮੀਦ ਕਰਦੇ ਹਾਂ ਕਿ ਐਤਕੀ ਗੋਲਡ ਲੈਣਗੇ। ਉਹਦੇ 'ਚ ਸਾਡੇ ਹੁਣ ਜਿਵੇਂ ਕੈਪਟਨ ਨੇ ਹਰਮਨਪ੍ਰੀਤ ਕੈਪਟਨ, ਅੱਛਾ ਖੇਡ ਰਹੇ ਨੇ। ਵਿੱਚ ਵਿੱਚ ਥੋੜ੍ਹਾ ਜਿਹਾ ਉਹ ਲਾਸਟ ਮੈਚਾਂ ਵਿੱਚ ਲੱਗਿਆ ਸੀ ਕਿ ਪਰਫੋਰਮੈਂਸ ਚਲੀ ਗਈ ਹੈ ਡਾਊਨ। ਕਈ ਵਾਰ ਇਸ ਤਰ੍ਹਾਂ ਹੋ ਜਾਂਦਾ ਕਿਉਂਕਿ ਤੁਹਾਡੇ 'ਤੇ ਪ੍ਰੈਸ਼ਰ ਹੁੰਦਾ, ਲਾਸਟ ਓਲੰਪਿਕਸ ਦਾ ਵੀ ਪ੍ਰੈਸ਼ਰ ਹੈ ਕਿ ਅਸੀਂ ਬਰੋਂਜ਼ ਮੈਡਲਿਸਟ ਹਾਂ ਅਤੇ ਇਹ ਵੀ ਪ੍ਰੈਸ਼ਰ ਹੈ ਕਿ ਅਸੀਂ ਉਸ ਤੋਂ ਵੱਡਾ ਮੈਡਲ ਲੈਣਾ ਆ। ਉਹਦੇ 'ਚ ਸਾਡੇ ਜਿਹੜੇ ਕੋਚਿਸ ਨੇ, ਉਹਨਾਂ ਨੇ ਵੀ ਬੜੀ ਮਿਹਨਤ ਕੀਤੀ ਹੈ। ਮੈਂ ਮੰਨਦੀ ਹਾਂ ਕਿ ਜਿਵੇਂ ਅੱਜ ਕੱਲ੍ਹ ਟਾਈਮ ਹੈ, ਹਾਕੀ ਇੰਡੀਆ ਨੇ ਇੰਪਰੂਵ ਕੀਤਾ ਆ ਕਾਫੀ। ਮਤਲਬ ਸਾਡੇ ਹਾਕੀ ਉਦੋਂ ਇੰਪਰੂਵ ਹੁੰਦੀ ਹੈ ਜਦੋਂ ਅਸੀਂ ਵਰਲਡ ਲੈਵਲ 'ਤੇ ਬਾਹਰ ਟੂਰ ਕਰਦੇ ਹਾਂ। ਅਗਰ ਅਸੀਂ ਆਪਣੇ ਇੰਡੀਆ 'ਚ ਵੇਖੀਏ ਵੀ ਅਸੀਂ ਇੰਡੀਆ 'ਚ ਖੇਡ ਕੇ ਇੱਕ ਅੱਛੇ ਪਲੇਅਰ ਬਣ ਜਾਈਏ, ਤਾਂ ਮੈਨੂੰ ਲੱਗਦਾ ਨਹੀਂ ਅੱਜ ਦੀ ਡੇਟ 'ਚ, ਕਿਉਂਕਿ ਫੈਸਿਲਿਟੀਜ਼ ਦੀ ਸਾਨੂੰ ਗੌਰਮੈਂਟ ਨੇ ਕੋਈ ਕਮੀ ਨਹੀਂ ਛੱਡੀ ਹੈਗੀ, ਲੇਕਿਨ ਜਿਹੜੇ ਸਾਡੇ ਐਸਟੋਟਰਫਸ ਨੇ ਉਹ ਸਾਨੂੰ ਬਹੁਤ ਕਮੀ। ਤੁਸੀਂ ਪਟਿਆਲੇ ਵਰਗੇ ਸ਼ਹਿਰ 'ਚ ਲੈ ਲਓ, ਸਾਡੇ ਕੋਲ ਕੋਈ ਐਸਟੋਟਰਫ ਹੈ ਨਹੀਂ। Sports Authority of India Patiala ਦੇ ਵਿੱਚ ਦੋ ਐਸਟੋਟਰਫ ਨੇ, ਦੋਵਾਂ ਦੀ ਕੰਡੀਸ਼ਨ ਬਹੁਤ ਮਾੜੀ ਹੈ। ਪਹਿਲੋਂ ਜਿਵੇਂ ਕੈਂਪ ਪਟਿਆਲਾ 'ਚ ਚੱਲਦੇ ਸੀ, ਅੱਜ ਕੱਲ੍ਹ ਬੈਂਗਲੌਰ 'ਚ ਚੱਲਦੇ ਨੇ। ਪੰਜਾਬ ਦੇ ਵਿੱਚ ਮੈਨੂੰ ਲੱਗਦਾ ਕਿ ਪੋਲੀਟਿਕਸ ਚੱਲ ਰਹੀ ਹੈ। ਜਿਸ ਹਿਸਾਬ ਨਾਲ ਸਾਡੇ ਪਲੇਅਰ ਇੰਡੀਆ ਟੀਮ 'ਚ ਪੰਜਾਬ ਦੇ ਖੇਡ ਰਹੇ ਨੇ, ਅਤੇ ਉਸ ਅਗਰ ਅਸੀਂ ਉਸ ਲੈਵਲ ਨੂੰ ਵੇਖੀਏ ਤਾਂ ਸਾਡੇ ਕੋਲ ਘੱਟੋ ਘੱਟ ਇੱਥੇ ਇੱਕ ਜਿਹੜਾ ਸਾਡਾ ਪੰਜਾਬ ਹੈ ਉਹ ਹੋ ਜਿਵੇਂ ਹੋਲੈਂਡ ਕੰਟਰੀ ਹੈ, ਨੀਦਰਲੈਂਡ ਨੀਦਰਲੈਂਡ ਜਿੰਨੀ ਸਾਡੀ ਆਬਾਦੀ ਹੈ, ਉਨੀ ਹੀ ਸਾਡੀ ਜਨਸੰਖਿਆ, ਉਨਾ ਹੀ ਸਾਡੀ ਸਪੇਸ ਹੈ, ਅਤੇ ਉਹਨਾਂ ਕੋਲ ਤੁਸੀਂ ਮੰਨੋਗੇ ਕਿ ਤਿੰਨ ਸੌ ਤੋਂ ਉੱਪਰ ਟਰਫ ਨੇ ਅਤੇ ਸਾਡੇ ਕੋਲ ਟਰਫ ਨੇ ਇੱਥੇ ਦੋ, ਉਹ ਵੀ ਮਾੜੀ ਕੰਡੀਸ਼ਨ 'ਚ ਨੇ। ਇੱਕ ਵਾਈ ਪੀ ਐਸ ਸਕੂਲ ਹੈ, ਮੇਰੀ ਬੇਟੀ ਪੜ੍ਹਦੀ ਉੱਥੇ। ਉਹਨੂੰ ਜਦੋਂ ਮੈਂ ਉੱਥੇ ਹੋਸਟਲ 'ਚ ਪਾਇਆ ਤਾਂ ਉੱਥੇ ਇੱਕ ਡਿਮਾਂਡ ਆਈ ਸੀ ਕਿ ਇੱਥੇ ਮੈਡਮ ਟਰਫ ਲੱਗ ਸਕਦਾ। ਰਾਜਾ ਸਾਹਿਬ ਦੇ ਫੈਮਿਲੀ 'ਚੋਂ ਉਹਨਾਂ ਦੇ ਡਾਟਰ ਨੇ ਉੱਥੇ, ਮੈਨੂੰ ਲੱਗਦਾ ਕਿ ਜਦੋਂ ਮੈਂ ਉਹਨਾਂ ਦੇ ਮਹਿਲ 'ਚ ਗਈ ਸੀ ਤਾਂ ਉਹਨਾਂ ਨੇ ਕਿਹਾ ਸੀ ਵੀ ਇੱਥੇ ਅਸੀਂ ਟਰਫ ਲਾਉਣਾ ਚਾਹੁੰਦੇ ਹਾਂ, ਅਤੇ ਉਹਨਾਂ ਨੇ ਕੋਸ਼ਿਸ਼ ਕਰਕੇ ਉੱਥੇ ਇੱਕ ਸਿਕਸਰ ਸਾਈਡ ਦਾ ਟਰਫ ਲਾਇਆ ਕਿ ਉਹ ਉਹ ਵੀ ਅਗਰ ਉਸ ਲੈਵਲ 'ਤੇ ਵੀ ਸਾਡੇ ਕੋਲ ਟਰਫ ਆ ਜਾਣ ਪਟਿਆਲਾ 'ਚ ਵੀ ਜਾਂ ਪੰਜਾਬ 'ਚ ਕਿਤੇ ਵੀ। ਜਿਵੇਂ ਹੁਣ ਭਗਵੰਤ ਮਾਨ ਦੀ ਸਰਕਾਰ ਚੱਲ ਰਹੀ ਹੈ, ਉਹ ਵਾਅਦੇ ਤਾਂ ਬਹੁਤ ਕਰਦੇ ਨੇ ਵੀ ਅਸੀਂ ਸਪੋਰਟਸ ਲਈ ਆਹ ਕਰ ਰਹੇ ਹਾਂ, ਇਹ ਕਰ ਰਹੇ ਹਾਂ, ਲੇਕਿਨ ਜਦੋਂ ਟੀਮ ਜਿੱਤਦੀ ਉਦੋਂ ਸਾਰੇ ਟੀਮ ਵੱਲ ਭੱਜਦੇ ਆ। ਸਰਕਾਰਾਂ ਉਦੋਂ ਕਰਦੀਆਂ ਨੇ ਵੀ ਅਸੀਂ ਮਤਲਬ ਇਹਨਾਂ ਨੂੰ ਫੈਸਿਲਿਟੀਜ਼ ਦੇਣੀ ਹੈ। ਉਸ ਤੋਂ ਪਹਿਲੋਂ ਕਦੀ ਕੋਈ, ਤੁਸੀਂ ਅੱਜ ਮੰਨ ਲਓ ਮੈਡਲ ਦੇ ਨੇੜੇ ਹਾਂ ਅਸੀਂ ਜਾਂ ਸੈਮੀ ਫਾਈਨਲ ਦੇ ਅੱਜ ਅਸੀਂ ਖੇਡਣਾ, ਤਾਂ ਕਿਸੇ ਨੇ ਮੈਨੂੰ ਜਾਣ ਪਹਿਚਾਣ ਕਰਕੇ ਅੱਜ ਇੱਥੋਂ ਆ ਕੇ ਪੁੱਛਿਆ। ਅਦਰਵਾਈਜ਼ ਸਾਡੇ ਇੱਥੇ ਜਿਵੇਂ ਕ੍ਰਿਕਟ ਨੂੰ ਪੁੱਛਿਆ ਜਾਂਦਾ ਉਵੇਂ ਸਾਡੇ ਹਾਕੀ ਦੇ ਵਿੱਚ ਬਿਲਕੁਲ ਵੀ ਪਲੇਅਰਾਂ ਦੀ ਕੋਈ ਪੁੱਛ ਹੀ ਹੈ ਨਹੀਂ। ਮਤਲਬ ਲੱਗਦਾ ਸਾਨੂੰ ਕਈ ਵਾਰ ਇਸ ਤਰ੍ਹਾਂ ਮਹਿਸੂਸ ਹੁੰਦਾ ਵੀ ਕੀ ਅਸੀਂ ਦੇਸ਼ ਲਈ ਕਦੀ ਕੁਛ ਕੀਤਾ ਵੀ ਹੈਗਾ ਜਾਂ ਨਹੀਂ। ਅਤੇ ਆਉਣ ਵਾਲੇ ਟਾਈਮ ਅਗਰ ਇਹੀ ਹਾਲਾਤ ਰਹੇ ਇੰਡੀਆ ਦੇ, ਅਗਰ ਪਲੇਅਰਾਂ ਨੂੰ ਇਸ ਤਰ੍ਹਾਂ ਹੀ ਉਹਨਾਂ ਨੇ ਕ੍ਰਿਕਟ ਦੀ ਤਰ੍ਹਾਂ ਨਹੀਂ ਚੁੱਕਿਆ, ਤਾਂ ਕਿਸੇ ਦਿਨ ਜਿਹੜੀ ਸਾਡੀ ਹੁਣ ਟੀਮ ਖੇਡ ਰਹੀ ਹੈ, ਇਹ ਪਲੇਅਰ ਵੀ ਹੌਲੀ ਹੌਲੀ ਇਸ ਤਰ੍ਹਾਂ ਹੀ ਬੈਕਗਰਾਊਂਡ 'ਤੇ ਚਲੇ ਜਾਣਗੇ, ਕਿਉਂਕਿ ਜਦੋਂ ਕਿਉਂਕਿ ਮੈਂ ਖੁਦ ਇਸ ਲੈਵਲ 'ਤੇ ਖੇਡੀ ਹਾਂ, ਮੈਂ ਨੈਸ਼ਨਲ ਟੀਮ ਨੂੰ ਕਾਫੀ ਸਾਰੇ ਮੈਡਲ ਵੀ ਦਿੱਤੇ ਨੇ ਅਤੇ ਮੈਂ ਵੀ ਪੈਨਲਟੀ ਕੋਰਨਰ ਸਪੈਸ਼ਲਿਸਟ ਰਹੀ ਹਾਂ ਇੰਡੀਆ ਦੀ। ਅਤੇ ਜਦੋਂ ਟੀਮ ਦਾ ਮੈਚ ਫਸਦਾ ਸੀ, ਉਦੋਂ ਪੈਨਲਟੀ ਕੋਰਨਰ ਹੀ ਕੰਮ ਆਉਂਦਾ, ਜਿਵੇਂ ਅੱਜ ਹਰਮਨਪ੍ਰੀਤ ਚੱਲ ਰਿਹਾ। ਇਸ ਤਰ੍ਹਾਂ ਹੀ ਕਿਸੇ ਟਾਈਮ ਸੰਦੀਪ ਕੌਰ ਨੇ ਵੀ ਇੰਡੀਆ ਦੇ ਵਾਸਤੇ ਗੋਲ ਮਾਰੇ ਹੋਏ ਨੇ ਅਤੇ ਮੈਡਲ ਵੀ ਲਏ ਹੋਏ ਨੇ। ਇਹ ਇੱਕ ਲੈਵਲ ਹੈ ਜਿਹਦੇ ਵਿੱਚ ਸਾਡੀ ਟੀਮ ਜਿਹੜੀ ਹੈ, ਉਹ ਜਦੋਂ ਸਾਰੇ ਪਲੇਅਰ ਮਿਲ ਕੇ ਖੇਡਦੇ ਨੇ, ਉਹਨਾਂ ਦੀ ਇੱਕ ਭਾਵਨਾ ਹੁੰਦੀ ਹੈ, ਉਦੋਂ ਉਹ ਦੋ ਉਦੋਂ ਟੀਮ ਜਿੱਤਦੀ ਹੈ। ਲੇਕਿਨ ਜਿਹੜੀ ਇਹ ਜਿੱਤ ਹੈ, ਇਹਨੂੰ ਅਸੀਂ ਕਈ ਵਾਰ ਅਸੀਂ ਮਹਿਸੂਸ ਕਰਦੇ ਹਾਂ ਵੀ ਸਾਨੂੰ ਉਸ ਲੈਵਲ 'ਤੇ ਨਹੀਂ ਪੁੱਛਿਆ ਜਾ ਰਿਹਾ ਜਿਵੇਂ ਕ੍ਰਿਕਟ ਤੋਂ ਪੁੱਛਿਆ ਜਾ ਰਿਹਾ। ਅੱਜ ਸੈਮੀ ਫਾਈਨਲ, ਪਰਮਾਤਮਾ ਕਰੇ ਸਾਡੀ ਟੀਮ ਅੱਜ ਜਿੱਤ ਜਾਏ ਜਰਮਨੀ ਤੋਂ, ਅਤੇ ਕਿਉਂਕਿ ਜਰਮਨੀ ਨੂੰ ਹੀ ਹਰਾ ਕੇ ਅਸੀਂ ਅੱਗੇ ਆਏ ਹੋਏ ਹਾਂ। ਹਿਟਲਰ ਜੀ ਦੇ ਹਿਟਲਰ ਦੇ ਟਾਈਮ ਦੇ ਵਿੱਚ ਧਿਆਨ ਚੰਦ ਜੀ ਨੇ ਜਰਮਨੀ ਨੂੰ ਹਰਾਇਆ ਅਤੇ ਸਾਡੇ ਕੋਲ ਅੱਜ ਫਿਰ ਉਹੀ ਮੌਕਾ ਕਿ ਅਸੀਂ ਅੱਜ ਜਰਮਨੀ ਨੂੰ ਬੀਟ ਕਰੀਏ ਅਤੇ ਅਸੀਂ ਆਪਣੀ ਜਿਹੜੀ ਜਗ੍ਹਾ ਫਾਈਨਲ ਵਿੱਚ ਬਣਾਈਏ ਔਰ ਇਹ ਦੇਸ਼ ਵਾਸਤੇ ਕੋਈ ਨਾ ਕੋਈ ਮੈਡਲ ਅਸੀਂ ਜਿੱਤ ਕੇ ਲੈ ਕੇ।
ਮੈਮ, ਤੁਹਾਡੀ ਗੱਲ ਸੀਗੀ ਜਿਹੜੀ ਹਜੇ ਵੀ ਹਾਕੀ ਦਾ ਜਿਹੜਾ ਹੁਣ ਜਿਹੜਾ ਜਿਹੜੇ ਪਲੇਅਰ ਨੇ ਹੋਰ ਵੀ ਅੱਗੇ ਆ ਰਹੇ ਨੇ, ਬੱਚਿਆਂ ਦੇ ਵਿੱਚ ਵੀ ਬਹੁਤ ਉਤਸ਼ਾਹ ਜਿਹੜਾ ਹੈ ਹਾਕੀ ਨੂੰ ਲੈ ਕੇ ਹੋ ਰਿਹਾ। ਪਟਿਆਲੇ ਦੇ ਕਈ ਗਰਾਊਂਡ ਨੇ, ਪੰਜਾਬ ਦੇ ਵਿੱਚ। ਤੁਸੀਂ ਕਿਹਾ ਵੀ ਸਰਕਾਰਾਂ ਹਜੇ ਤੱਕ ਜਿਹੜਾ ਕੁਝ ਨਹੀਂ ਕਰਦਾ, ਮੈਸੇਜ ਵੀ ਇੱਕ ਅੱਛਾ ਦਿੱਤਾ, ਲੇਕਿਨ ਅਗਰ ਇੱਕ ਥੋੜਾ ਜਿਹਾ ਵੀ ਪੁਰਾਣੇ ਟਾਈਮ ਤੇ ਜਿਹੜੀ ਹਾਕੀ ਹੁੰਦੀ ਸੀ ਮੈਡਮ, ਘਾਹ ਦੇ ਵਿੱਚ ਖੇਡਣਾ, ਔਰ ਅੱਜ ਇੰਨੇ ਸਾਰੇ ਮੈਟ ਹੈ ਜਿਨ੍ਹਾਂ ਤੇ ਖੇਡਿਆ ਜਾਂਦਾ, ਕਿੰਨਾ ਕੁ ਫਰਕ ਸਮਝਦੇ ਹੋ ਜਿਹੜਾ ਪੁਰਾਣੇ ਟਾਈਮ ਤੇ ਤੁਸੀਂ ਕਿਹਾ ਵੀ ਘਾਹ ਦੇ ਵਿੱਚ ਕੰਪੀਟੀਸ਼ਨ ਹੁੰਦਾ ਸੀ, ਔਰ ਅੱਜ ਕੱਲ੍ਹ ਜਿਹੜਾ ਟੈਕਨੋਲੋਜੀ ਇੰਨੀ ਵੱਧ ਚੁੱਕੀ ਹੈ ਵੀ ਜਿਹੜੇ ਮੈਟ ਮੈਟਾਂ ਤੇ ਖੇਡੀ ਜਾਂਦੀ ਹੈ, ਕਿੰਨਾ ਕੁ ਔਖਾ ਹੁੰਦਾ ਪਲੇਅਰ ਵਾਸਤੇ ਉਹ ਫਿੱਟ ਰਹਿਣਾ, ਕਿੱਥੇ ਮਿੱਟੀ ਤੇ ਕਿੱਥੇ ਮਤਲਬ ਕਿ ਜਿਹੜਾ ਹੈ ਮੈਟ ਦੇ ਉੱਤੇ ਇਸ ਤਰ੍ਹਾਂ ਖੇਡਣਾ, ਪਾਣੀ ਲਗਾ ਕੇ ਖੇਡਣਾ, ਕਿੰਨਾ ਕੁ ਡਿਫਰੈਂਟ ਹੁੰਦਾ ਔਰ ਕਿੰਨਾ ਕੁ ਫਿੱਟ ਰਹਿਣਾ ਪੈਂਦਾ?
ਸਰ, ਜਿਵੇਂ ਤੁਸੀਂ ਗਰਾਸੀ ਗਰਾਸ ਦੀ ਗੱਲ ਕਰਦੇ ਹੋ, ਸਾਡੀ ਟੀਮ ਅੱਜ ਵੀ, ਚਾਹੇ ਕੋਈ ਇੰਡੀਅਨ ਪਲੇਅਰ ਹੈ, ਕਈ ਓਲੰਪੀਅਨ ਹੈ, ਅੱਜ ਵੀ ਉਹ ਗਰਾਸ 'ਤੇ ਟ੍ਰੇਨਿੰਗ ਕਰਦੇ ਆ ਜਦੋਂ ਉਹਨਾਂ ਕੋਲ ਟਾਈਮ ਹੁੰਦਾ ਆ, ਕਿਉਂਕਿ ਜਦੋਂ ਆਪਣੇ ਘਰ ਜਾਂਦੇ ਨੇ, ਉਹਨਾਂ ਕੋਲ ਐਸਟ੍ਰੋਟਰਫ ਹਰ ਇੱਕ ਕੋਲ ਨਹੀਂ ਮਿਲ ਪਾਉਂਦਾ, ਉਹਨਾਂ ਨੇ ਗਰਾਸ 'ਤੇ ਟ੍ਰੇਨਿੰਗ ਕਰਨੀ ਹੈ। ਹਾਂ, ਅਗਰ ਕਿਸੇ ਦੇ ਸ਼ਹਿਰ 'ਚ ਐਸਟ੍ਰੋਟਰਫ ਹੈ ਤਾਂ ਉੱਥੇ ਕਰਦੇ ਆ। ਐਸਟ੍ਰੋਟਰਫ 'ਤੇ ਖੇਡਣਾ ਬਹੁਤ ਔਖਾ ਹੈ, ਕਿਉਂਕਿ ਉਹਦੇ ਪਾਣੀ ਲਾ ਕੇ ਉਹ ਸੀਮੈਂਟਿਡ ਹੁੰਦਾ, ਉਹਦੇ ਉੱਤੇ ਤੁਸੀਂ ਵਾਟਰਿੰਗ ਕਰਦੇ ਹੋ, ਉਸ ਤੋਂ ਬਾਅਦ ਤੁਸੀਂ ਤੁਹਾਨੂੰ ਉਹ 'ਤੇ ਖੇਡਣ ਵਾਸਤੇ ਪੂਰਾ ਫਿਜ਼ੀਕਲੀ ਫਿੱਟ ਰਹਿਣਾ ਪੈਂਦਾ। ਉਸ ਤੋਂ ਪਹਿਲਾਂ ਤੁਹਾਨੂੰ ਆਪਣੀ ਟ੍ਰੇਨਿੰਗ ਕਰਨੀ ਪੈਂਦੀ ਹੈ, ਕਿਉਂਕਿ ਤੁਹਾਡੀ ਮਸਲ ਪਾਵਰ ਲੱਗਦੀ ਹੈ। ਗਰਾਸ ਦੇ ਉੱਤੇ ਓਨਾ ਜ਼ੋਰ ਨਹੀਂ ਲੱਗਦਾ। ਗਰਾਸ ਦੀ ਅਤੇ ਅੱਜ ਦੀ ਹਾਕੀ 'ਚ ਅਸੀਂ ਹੁਣ ਇਹਨਾਂ ਗੱਲਾਂ ਨੂੰ ਸਾਨੂੰ ਕਹਿਣਾ ਵੀ ਸ਼ੋਭਾ ਨਹੀਂ ਦਿੰਦਾ, ਕਿਉਂਕਿ ਜਿਹੜੀ ਹੁਣ ਮੋਡਰਨ ਹਾਕੀ ਹੈ, ਦੇਸ਼ ਵਰਲਡ ਕਿੱਥੇ ਪਹੁੰਚ ਚੁੱਕਿਆ ਸੀ। ਅੱਜ ਵੀ ਅਗਰ ਗਰਾਸ ਦੀ ਗੱਲ ਕਰੀਏ ਤਾਂ ਇਹ ਸਾਡੀ ਸਰਕਾਰ ਲਈ ਵੀ ਠੀਕ ਨਹੀਂ ਹੈਗਾ। ਗਰਾਸ 'ਤੇ ਅਸੀਂ ਟ੍ਰੇਨਿੰਗ ਕਰਾਂਗੇ ਜਦੋਂ ਸਾਡੇ ਕੋਲ ਆਫ ਸੀਜ਼ਨ ਹੁੰਦਾ ਜਾਂ ਜਦੋਂ ਕਿਸੇ ਪਲੇਅਰ ਨੂੰ ਟਾਈਮ ਮਿਲਦਾ, ਉਹ ਗਰਾਸ 'ਤੇ ਆਬਵੀਅਸਲੀ ਟ੍ਰੇਨਿੰਗ ਕਰੇਗਾ। ਲੇਕਿਨ ਸਾਨੂੰ ਅੱਜ ਦੇ ਟਾਈਮ 'ਚ ਐਸਟ੍ਰੋਟਰਫ ਦੀ ਜ਼ਰੂਰਤਾਂ ਨੇ। ਹਰ ਕੰਟਰੀ ਦੇ ਸਾਡੇ ਹਰ ਇੱਕ ਸ਼ਹਿਰ ਦੇ ਵਿੱਚ ਐਸਟ੍ਰੋਟਰਫ ਦੀ ਲੋੜ ਹੈ, ਅਗਰ ਅਸੀਂ ਆਪਣੇ ਦੇਸ਼ ਨੂੰ ਓਲੰਪਿਕ ਦੇ ਗੋਲਡ ਮੈਡਲ ਲਿਆਉਣਾ ਚਾਹੁੰਦੇ ਹਾਂ, ਕਿਉਂਕਿ ਸਾਨੂੰ ਉਸ ਟਾਈਪ ਦਾ ਹੋਣਾ ਵੀ ਪਏਗਾ। ਪਹਿਲਾਂ ਤੁਸੀਂ ਅਗਰ ਅਸੀਂ ਕਹੀਏ ਵੀ ਮੋਡਰਨ ਟਾਈਮ ਹੈ, ਪਹਿਲਾਂ ਅਸੀਂ ਪਿੰਡਾਂ 'ਚ ਰਹਿੰਦੇ ਸੀ, ਸਾਡੇ ਘਰ ਮਕਾਨ ਕੱਚੇ ਸਨ, ਸਾਨੂੰ ਵਧੀਆ ਲੱਗਦਾ ਸੀ। ਅੱਜ ਅਸੀਂ ਸ਼ਹਿਰਾਂ 'ਚ ਰਹਿੰਦੇ ਹਾਂ, ਸਾਡੇ ਕੋਲ ਤੁਸੀਂ ਵੇਖ ਲਓ ਵੀ ਸ਼ਹਿਰਾਂ 'ਚ ਮੋਡਰਨ ਕੋਠੀਆਂ 'ਚ ਅੱਜ ਦੀ ਜਨਰੇਸ਼ਨ ਜਿਹੜੀ ਹੈ ਉਹ ਰਹਿਣਾ ਚਾਹੁੰਦੀ ਹੈ। ਫਰਕ ਤਾਂ ਤੁਹਾਨੂੰ ਆਪ ਹੀ ਪਤਾ ਲੱਗਦਾ।
ਗਰਾਸ ਰੂਟ ਦਾ ਅਤੇ ਇੱਕ ਅਗਰ ਅਸੀਂ ਵੱਡੇ ਲੈਵਲ ਦਾ ਕਹੀਏ, ਹਰ ਚੀਜ਼ ਜ਼ਿੰਦਗੀ ਦੇ ਹਰ ਸਫ਼ਰ ਦੇ ਵਿੱਚ ਹੁਣ ਜਿਹੜੀ ਅੱਗੇ ਜਨਰੇਸ਼ਨ ਗੈਪ ਵੀ ਹੈ ਅਤੇ ਜਿਹੜੀ ਪੁਰਾਣੀ ਸਾਡੀ ਜਨਰੇਸ਼ਨ ਹੈ ਉਹ ਤਾਂ ਜਾਣਦੀ ਹੈ, ਸਾਡੇ ਲੈਵਲ ਤੱਕ ਵੀ ਜਾਣਦੇ ਆ ਕਿ ਅਸੀਂ ਗਰਾਸ 'ਤੇ ਖੇਡੇ ਹਾਂ। ਜਿਹੜੀ ਸਾਡੀ ਹੁਣ ਅਗਲੀ ਜਨਰੇਸ਼ਨ ਆ ਰਹੀ ਹੈ, ਇਹਨਾਂ ਨੂੰ ਗਰਾਸ ਲੈਵਲ ਦਾ ਇੰਨਾ ਨਹੀਂ ਪਤਾ। ਉਹ ਲੋਕ ਚਾਹੁੰਦੇ ਨੇ ਕਿ ਸਾਡੇ ਕੋਲ ਐਸਟ੍ਰੋਟਰਫ ਹੋਏ। ਐਸਟ੍ਰੋਟਰਫ ਜਿਹੜੇ ਨੇ ਉਹ ਬਹੁਤ ਕੋਸਟਲੀ ਨੇ। ਇੱਕ ਐਸਟ੍ਰੋਟਰਫ ਘੱਟੋ ਘੱਟ ਵੀ ਦਸ ਕਰੋੜ ਦੀ ਕੋਸਟ ਰੱਖਦਾ ਆ। ਅਤੇ ਸਾਡੇ ਹੁਣ ਗੌਰਮੈਂਟਸ, ਜੇ ਸਾਡੇ ਪੰਜਾਬ ਦੇ ਵਿੱਚ ਪੈਸਾ ਆਏਗਾ ਭਾਰਤ ਸਰਕਾਰ ਵੱਲੋਂ, ਅਤੇ ਤਾਂ ਹੀ ਸਾਡੀ ਪੰਜਾਬ ਸਰਕਾਰ ਕੁਛ ਕਰ ਸਕਦੀ ਹੈ, ਕਿਉਂਕਿ ਮੈਨੂੰ ਲੱਗਦਾ ਨਹੀਂ ਸਾਡੀ ਪੰਜਾਬ ਸਰਕਾਰ ਦੇ ਕੋਲ ਓਨਾ ਫੰਡ ਹੈਗਾ ਕਿ ਅਸੀਂ ਹਰ ਸ਼ਹਿਰ ਦੇ ਵਿੱਚ, ਹਰ ਡਿਸਟ੍ਰਿਕਟ 'ਚ ਹੀ ਇੱਕ ਐਸਟ੍ਰੋਟਰਫ ਲੱਗ ਜਾਏ, ਉਹ ਵੀ ਬਹੁਤ ਵੱਡੀ ਗੱਲ ਹੈ। ਅਸੀਂ ਬਿਨਾਂ ਐਸਟ੍ਰੋਟਰਫ ਤੋਂ ਅੱਜ ਅੱਜ ਸੈਮੀ ਫਾਈਨਲ ਤੱਕ ਚੱਲ ਰਹੇ ਹਾਂ। ਅਸੀਂ ਦੇਸ਼ ਦੇ ਵਿੱਚ ਕੈਂਪ ਸਿਰਫ ਲਾ ਰਹੇ ਹਾਂ, ਉਹ ਵੀ ਵਿੱਚ ਵਿੱਚ ਸਾਡੇ ਬੈਂਗਲੌਰ 'ਚ ਕੈਂਪ ਲੱਗ ਰਹੇ ਨੇ, ਨਹੀਂ ਤਾਂ ਸਾਡੇ ਜਿੰਨੇ ਵੀ ਹੁਣ ਟ੍ਰੇਨਿੰਗ ਕਰ ਰਹੇ ਨੇ ਪਲੇਅਰ, ਸਭ ਫੋਰਨ 'ਚ ਕਰਦੇ ਨੇ। ਤੁਸੀਂ ਵੇਖ ਲਓ, ਸਾਡੀ ਜਿਹੜੀ ਜੇ ਸਾਡੀ ਗੌਰਮੈਂਟ ਫੋਰਨ 'ਚ ਪੈਸਾ ਖਰਚ ਕਰ ਰਹੀ ਤਾਂ ਆਪਣੇ ਦੇਸ਼ 'ਤੇ ਕਿਉਂ ਨਹੀਂ ਕਰ ਰਹੀ? ਇਹਦੇ ਵਿੱਚ ਸਾਡੀਆਂ ਜ- ਜਿਹੜੀ ਮੰਨ ਲਓ ਹਾਕੀ ਇੰਡੀਆ ਹੈ, ਉਹ ਵੀ ਓਨੇ ਕੁ ਪਲੇਅਰਾਂ ਨੂੰ ਹੀ ਆਪਣੇ ਨਾਲ ਜੋੜਦੀ ਹੈ ਜਿਹੜੇ ਕਿ ਉਹਨਾਂ ਨੂੰ ਉਹਨਾਂ ਦੇ ਅੱਗੇ ਨਾ ਬੋਲਣ। ਇਹ ਵੀ ਇੱਕ ਬਹੁਤ ਵੱਡਾ ਫੈਕਟ ਹੈ। ਅਗਰ ਸਾਡੇ ਦੇਸ਼ ਦੇ ਵਿੱਚ ਮੰਨ ਲਓ ਕੋਈ ਲੈਵਲ 'ਤੇ ਪਲੇਅਰ ਖੇਡ ਰਹੇ ਨੇ, ਅਗਰ ਉਹ ਸਾਰੇ ਪਲੇਅਰਾਂ ਨੂੰ ਵਾਰੀ ਵਾਰੀ ਜੋੜਿਆ ਜਾਏ, ਉਹਨਾਂ ਨੂੰ ਰਿਸਪੈਕਟ ਦਿੱਤੀ ਜਾਏ, ਮਤਲਬ ਇਹ ਚੀਜ਼ ਦੀ ਘਾਟ ਹੈ। ਉਹ ਚਾਹੁੰਦੇ ਨੇ ਕਿ ਜਿਹੜਾ ਪਲੇਅਰ ਚੱਲ ਰਿਹਾ ਅੱਜ ਦੀ ਡੇਟ ਦੇ ਵਿੱਚ, ਉਹਨੂੰ ਹੀ ਬਸ ਯੂਜ਼ ਕੀਤਾ ਜਾਏ, ਉਹਦੇ 'ਤੇ ਹੀ ਫੋਕਸ ਕੀਤਾ ਜਾਏ। ਜਿਹੜੇ ਪੁਰਾਣੇ ਪਲੇਅਰ ਖੇਡ ਚੁੱਕੇ ਨੇ, ਉਹਨਾਂ ਨੂੰ ਕਿਹਨੇ ਪੁੱਛਣਾ ਆ? ਉਹਨਾਂ ਨੂੰ ਜ਼ਰੂਰਤ ਹੀ ਹੈ ਨਹੀਂ ਬੁਲਾਉਣ ਦੀ। ਕਦੀ ਕੋਈ ਮੀਟਿੰਗ ਹੋਏ, ਕੋਈ ਉਹਨਾਂ ਨੇ ਪਾਰਟੀ ਰੱਖੀ ਹੋਏ ਵੀ ਸਾਡੇ ਦੇਸ਼ ਦੇ ਜਿੰਨੇ ਵੀ ਮੈਡਲਿਸਟ ਨੇ, ਉਹ ਤੁਸੀਂ ਪਿਛਲੇ ਉੱਨੀ ਸੌ ਨੱਬੇ ਤੱਕ ਚਲੇ ਜਾਓ, ਪਿੱਛੇ ਛੱਡ ਦਿਓ, ਉੱਨੀ ਸੌ ਨੱਬੇ ਤੋਂ ਬਾਅਦ ਜਿੰਨੇ ਸਾਡੇ ਸਪੋਰਟਸ ਪਰਸਨ ਨੇ ਜਿਨ੍ਹਾਂ ਨੇ ਹਾਕੀ ਲਈ ਮੈਡਲ ਲਿਆ, ਤੁਸੀਂ ਇੱਕ ਗੈਟ ਟੂਗੇਦਰ ਵੀ ਦਿਖਾ ਦਿਓ ਵੀ ਸਾਡੇ ਹਾਕੀ ਇੰਡੀਆ ਨੇ ਕਦੀ ਕੀਤੀ ਹੋਵੇ, ਕਿਉਂਕਿ ਉਹ ਲੋਕ ਚਾਹੁੰਦੇ ਨੇ, ਉਹਨਾਂ ਨੂੰ ਪਤਾ ਜਦੋਂ ਪਲੇਅਰ ਇਕੱਠੇ ਹੋ ਗਏ, ਜਨਰੇਸ਼ਨ ਦੇ ਕੋਈ ਪਲੇਅਰ ਇਕੱਠੇ ਹੋ ਗਏ, ਉਹ ਕੋਈ ਨਾ ਕੋਈ ਮੁੱਦਾ ਚੁੱਕਣਗੇ। ਜਿਹੜੇ ਉਹਨਾਂ ਨੇ ਇਸ ਟਾਈਮ ਫੈਡਰੇਸ਼ਨ 'ਚ ਬੰਦੇ ਬਿਠਾਏ ਹੋਏ ਨੇ, ਉਹਨਾਂ ਦਾ ਲੈਵਲ ਓਨਾ ਉੱਚਾ ਨਹੀਂ ਹੈਗਾ ਜਿੰਨਾ ਕਿ ਜਿੰਨਾ ਸਾਡੇ ਦੇਸ਼ ਦੇ ਵਿੱਚ ਬਹੁਤ ਉੱਚੇ ਲੈਵਲ 'ਤੇ ਪਲੇਅਰ ਨੇ। ਅਗਰ ਅਸੀਂ ਉਹਨਾਂ ਨੂੰ ਲਿਆਈਏ ਅੱਗੇ, ਉਹਨਾਂ ਦਾ ਕੋਈ ਵਿਚਾਰ ਸੁਣੀਏ, ਤਾਂ ਤੁਹਾਨੂੰ ਲੱਗੇਗਾ ਵੀ ਹਾਂ, ਹਾਕੀ ਇੰਪਰੂਵ ਹੋ ਸਕਦੀ ਹੈ। ਵੂਮਨ ਹਾਕੀ 'ਚ ਵੀ ਮੈਂ ਕਹਿੰਦੀ ਹਾਂ ਕਿ ਫੈਡਰੇਸ਼ਨ ਦੇ ਵਿੱਚ ਜਿਹੜੇ ਵੂਮਨ ਹਾਕੀ ਦੇ ਵੀ ਕਈ ਪਲੇਅਰ ਬੈਠੇ ਨੇ, ਸਾਡੇ ਤੋਂ ਬਹੁਤ ਜੂਨੀਅਰ ਨੇ, ਅਤੇ ਅਸੀਂ ਇਹ ਨਹੀਂ ਕਹਿੰਦੇ ਕਿ ਉਹਨਾਂ 'ਚ ਕੋਈ ਕਮੀ ਹੈ, ਲੇਕਿਨ ਤੁਸੀਂ ਘੱਟੋ ਘੱਟ ਜਿਹੜੇ ਪੁਰਾਣੇ ਪਲੇਅਰ ਨੇ ਜਿਨ੍ਹਾਂ ਨੇ ਦੇਸ਼ ਲਈ ਕੁਛ ਕੀਤਾ ਹੈ, ਤੁਸੀਂ ਉਹਨਾਂ ਨੂੰ ਵੀ ਚਾਂਸ ਦਿਓ। ਤੁਸੀਂ ਇੱਕ ਗੈਟ ਟੂਗੇਦਰ ਰੱਖੋ ਜਿੱਥੇ ਪਲੇਅਰ ਇੱਕ ਦੂਜੇ ਨਾਲ ਆਪਣੇ ਵਿਚਾਰ ਸਾਂਝੇ ਕਰ ਸਕਣ। ਕਈ ਵਾਰ ਮੇਰੀ ਟੀਮਮੇਟਸ ਨਾਲ ਗੱਲ ਹੁੰਦੀ ਹੈ, ਸਾਡੇ ਹਾਕੀ ਬੋਆਇਜ਼ ਨਾਲ ਵੀ ਸਾਡੀ ਗੱਲ ਹੁੰਦੀ ਹੈ, ਹਾਕੀ ਵੂਮਨਸ ਸਾਡੇ ਪੁਰਾਣੀਆਂ ਜਿਹੜੇ ਬੈਚਮੇਟਸ ਨੇ ਜਾਂ ਉਸ ਤੋਂ ਪਿੱਛੇ ਸਾਡੇ ਸੀਨੀਅਰ ਨੇ, ਰਾਜਵੀਰ ਨੇ, ਇਸ ਤਰ੍ਹਾਂ ਸਾਡੇ ਡੋਨੀਟਾ ਡਮੈਲੋ, ਇਸ ਤਰ੍ਹਾਂ ਸਾਡੇ ਪਲੇਅਰ ਰਹੇ ਨੇ, ਸਿਬਲ ਹੈ, ਐਂਜਲਾ ਹੈ, ਡੀਸਾ ਹੈ ਔਰ ਸਾਵਿਤਰੀ ਹੈ। ਇਸ ਤਰ੍ਹਾਂ ਸਾਡੇ ਦੇਸ਼ ਦੇ ਵਿੱਚ ਅਲੱਗ-ਅਲੱਗ ਸਟੇਟਸ ਦੇ ਵਿੱਚ ਸਾਡੇ ਪਲੇਅਰ ਬੈਠੇ ਆ, ਪਰ ਉਹ ਸਾਰਿਆਂ ਦੀ ਵੀ ਇਹੀ ਇੱਕ ਸ਼ਿਕਾਇਤ ਰਹਿੰਦੀ ਹੈ ਕਿ ਹਾਕੀ ਇੰਡੀਆ ਜਿਹੜੀ ਹੈ ਇਸ ਟਾਈਮ ਉਹ ਮਤਲਬ ਸਾਡੇ ਪਲੇਅਰਸ ਨੂੰ ਪੁੱਛਦੀ ਨਹੀਂ ਹੈਗੀ, ਕੋਈ ਗੈਟ ਟੂਗੇਦਰ ਨਹੀਂ ਵੂਮੈਨਸ ਦੀ ਕਰਦੀ, ਚਾਹੇ ਉਹ ਵੈਟਰਨ ਹੀ ਹੋ ਚੁੱਕੇ ਨੇ, ਲੇਕਿਨ ਇੱਕ ਚਾਹੀਦਾ ਕਿ ਉਹਨਾਂ ਨੂੰ ਕੋਈ ਗੈਟ ਟੂਗੇਦਰ ਕਰਨ। ਹੁਣ ਹਾਕੀ ਇੰਡੀਆ ਦੇ ਵਿੱਚ ਮੈਂ ਨਾਂ ਤਾਂ ਨਹੀਂ ਲੈਣਾ ਚਾਹੁੰਦੀ, ਦੋ ਤਿੰਨ ਪਲੇਅਰ ਬੈਠੇ ਨੇ ਐਵੇਂ ਦੇ ਜਿਨ੍ਹਾਂ ਦਾ ਉਹ ਲੈਵਲ ਨਹੀਂ ਹੈਗਾ ਕਿ ਉਹ ਕੋਈ ਇਹੋ ਜਿਹੀ ਇੰਪਰੂਵਮੈਂਟ, ਉਹ ਸਾਡੇ ਪਲੇਅਰਾਂ ਨੂੰ ਵੀ ਜੋੜ ਕੇ ਰਾਜੀ ਨਹੀਂ। ਉਹਨਾਂ ਨੂੰ ਪਤਾ ਜੇ ਇਹ ਅੱਗੇ ਵਧੀਆ ਲੈਵਲ 'ਤੇ ਪਲੇਅਰ ਹਾਕੀ ਇੰਡੀਆ 'ਚ ਆ ਗਏ ਅਤੇ ਉਹ ਕੋਈ ਨਾ ਕੋਈ ਮੁੱਦਾ ਚੱਕਣਗੇ, ਜਦੋਂ ਮੁੱਦਾ ਚੁੱਕਣਗੇ ਤਾਂ ਉਹ ਗੱਲ ਖੁੱਲੂਗੀ, ਜੇ ਗੱਲ ਖੁੱਲ੍ਹੇਗੀ ਤਾਂ ਉਹ ਫਿਰ ਦੂਰ ਤੱਕ ਜਾਂਦੀ ਹੈ। ਮੈਂ ਚਾਹੁੰਦੀ ਹਾਂ ਕਿ ਪਲੇਅਰ ਜੁੜਨ, ਜੇ ਓਲੰਪਿਕ 'ਚ ਮੈਡਲ ਲੈਣਾ ਤਾਂ ਪਲੇਅਰ ਆਪਸ ਵਿੱਚ ਜੁੜਨ ਤਾਂ ਕਿ ਉਹ ਹਰ ਇੱਕ ਦਾ ਫਾਇਦਾ ਚੁੱਕ ਸਕੇ ਕੰਟਰੀ ਅਤੇ ਐਸਟ੍ਰੋਟਰਫ ਦੀ ਬਹੁਤ ਜ਼ਰੂਰਤ।
ਲਾਸਟ ਤੇ ਕੀ ਕਹਿਣਾ ਚਾਹੋਗੇ, ਜਿਹੜੀ ਇਸ ਟਾਈਮ ਹਾਕੀ ਟੀਮ ਜਿਹੜੀ ਹੈਗੀ ਹੈ ਅਹ ਕਾਫੀ ਉੱਪਰ ਜਾ ਰਹੀ ਹੈ, ਫਾਈਨਲ ਤੱਕ ਵੀ ਪਹੁੰਚ ਸਕਦੀ ਹੈ ਔਰ ਮੈਡਲ ਦੇਸ਼ ਦਾ ਨਾਮ ਵੀ ਉੱਚਾ ਹੋਏਗਾ, ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਤਾਂ as a T Indian team ਦੀ ਜਿਵੇਂ ਫੋਰਮਰ ਕੈਪਟਨ ਰਹੀ ਹਾਂ ਅਤੇ ਦੇਸ਼ ਲਈ ਖੇਡਿਆ ਹੈ, ਅਤੇ ਮੇਰੀ ਤਾਂ ਇਹੀ ਅੰਦਰ ਖੁਸ਼ੀ ਹੋਊਗੀ ਕਿ ਅਸੀਂ ਗੋਲਡ ਮੈਡਲ ਲਈਏ। ਸਭ ਤੋਂ ਪਹਿਲਾਂ ਜ਼ਰੂਰੀ ਜਿਹੜਾ ਅੱਜ ਦਾ ਮੈਚ ਹੈ, ਮੇਰੀਆਂ ਬੈਸਟ ਵਿਸ਼ਿਜ਼ ਨੇ ਹਾਕੀ ਟੀਮ ਨਾਲ, ਹਰਮਨਪ੍ਰੀਤ ਨਾਲ, ਕਿਉਂਕਿ ਨਾਮ ਤਾਂ ਲੈਣਾ ਚਾਹੁੰਦੀ ਹਾਂ ਕਿ ਉਹ ਇਸ ਟਾਈਮ ਇੰਡੀਆ ਟੀਮ ਦੇ ਕੈਪਟਨ ਵੀ ਨੇ ਅਤੇ ਉਹਨਾਂ 'ਤੇ ਬਹੁਤ ਵੱਡੀ ਜ਼ਿੰਮੇਵਾਰੀ ਵੀ ਹੈ। ਅਤੇ ਉਹ ਮੈਂ ਆਪਣਾ ਉਹ ਕਿਉਂਕਿ ਅਗਰ ਉਹ ਆਪਣੇ ਪਰਸਨਲ ਬੈਸਟ ਵੀ ਕਰਦੇ ਆ ਤਾਂ ਵੀ ਅਸੀਂ ਮੈਡਲ ਲੈ ਲਾਂਗੇ। ਪਰਸਨਲ ਬੈਸਟ ਇਸ ਕਰਕੇ ਕਿ ਉਹ ਸਕੋਰ ਕਰਨਗੇ ਅਤੇ ਅਸੀਂ ਜਿੱਤਾਂਗੇ। ਸਾਡੇ ਉਹਨਾਂ ਦੇ ਉਹ ਉਹਨਾਂ ਦੀ ਇੱਕ ਹੋਰ ਵੀ ਖਾਸੀਅਤ ਮੈਨੂੰ ਲੱਗੀ ਹੈ ਕਿ ਉਹ ਨਾ ਆਪਣੇ ਟੀਮ ਦੇ ਵਿੱਚ ਜਿਹੜੇ ਜੂਨੀਅਰ ਪਲੇਅਰਸ ਨੇ ਉਹਨਾਂ ਨੂੰ ਵੀ ਨਾਲ ਲੈ ਕੇ ਚੱਲ ਰਹੇ ਨੇ। ਮਤਲਬ ਕਿ ਮੈਂ ਬੜੇ ਧੀਰਜ ਵਾਲਾ ਕੈਪਟਨ ਦੇਖਿਆ ਹਰਮਨਪ੍ਰੀਤ, ਅਤੇ ਉਹਦੇ ਵਿੱਚ ਪਹਿਲੇ ਕੈਪਟਨ ਜਿਹੜੇ ਮਨਪ੍ਰੀਤ ਰਹੇ ਨੇ, ਉਹਨਾਂ ਦਾ ਵੀ ਅਫਕੋਰਸ ਬਹੁਤ ਵੱਡਾ ਸਾਥ ਹੈ, ਸਹਿਯੋਗ ਹੈ ਹਰਮਨ ਨੂੰ। ਇੱਕ ਹੋਰ ਸਾਡੇ ਪਲੇਅਰ ਦੇ ਵਿੱਚ ਹਾਰਦਿਕ ਨੇ, ਹਾਰਦਿਕ ਜਿਹੜੇ ਨੇ ਉਹ ਕਿਸੇ ਦੇ ਹੱਥ 'ਤੇ ਨਹੀਂ ਆਉਂਦੇ। ਮੈਂ ਚਾਹੁੰਦੀ ਅੱਜ ਉਹ ਕਿਸੇ ਦੇ ਹੱਥ ਨਾ ਆਉਣ, ਕਿਉਂਕਿ ਜਦੋਂ ਹਾਰਦਿਕ ਚੱਲਦਾ ਆ ਤਾਂ ਦੇਸ਼ ਦੀ ਹਾਕੀ ਟੀਮ ਚੱਲਦੀ ਹੈ ਔਰ ਬਾਕੀ ਪਲੇਅਰਸ ਉਹਨਾਂ ਦੇ ਨਾਲ ਚੱਲਦੇ ਆ।
ਸੋ ਇਹ ਸਨ ਅ, ਮੈਡਮ ਰਮਨਦੀਪ ਕੌਰ, ਜਿਹੜੇ ਕਿ ਇੱਕ ਇੰਟਰਨੈਸ਼ਨਲ ਕੋਚ ਵੀ ਨੇ ਤੇ ਸੰਦੀਪ ਕੌਰ ਔਰ ਇੱਕ ਪਲੇਅਰ ਵੀ ਰਹੇ ਨੇ ਇੰਟਰਨੈਸ਼ਨਲ ਲੈਵਲ ਤੇ ਔਰ ਕੋਚ ਵੀ ਰਹੇ ਨੇ, ਜਿਨ੍ਹਾਂ ਨੇ ਕਿੱਥੇ ਨਾ ਕਿੱਥੇ ਜਿਹੜਾ ਸ਼ੁਭਕਾਮਨਾ ਵੀ ਜਿਹੜੀਆਂ ਦਿੱਤੀਆਂ ਨੇ ਹਾਕੀ ਟੀਮ ਨੂੰ, ਤੇ ਕਿੱਥੇ ਥੋੜੀ ਜਿਹੀ ਨਾਰਾਜ਼ਗੀ ਵੀ ਜਤਾਈ ਹੈ ਸਰਕਾਰਾਂ ਦੇ ਵੱਲੋਂ, ਜਿਹੜੀਆਂ ਸਰਕਾਰਾਂ ਨੇ ਉਹ ਠੀਕ ਢੰਗ ਨਾਲ ਜਿਹੜਾ ਹੈ ਪਲੇਅਰਾਂ ਨੂੰ ਜਿਹੜਾ ਕੁਝ ਖਾਸ ਨਹੀਂ ਦਿੰਦੀ।
ਸੰਦੀਪ ਕੌਰ।
ਅਗਰ ਕੁਝ ਖਾਸ ਦੇਣ ਤਾਂ ਉਹ ਪਲੇਅਰ ਜਿਹੜੇ ਇੰਟਰਨੈਸ਼ਨਲ ਲੈਵਲ ਤੇ ਖਰਚਾ ਕਰ ਰਹੇ ਨੇ ਔਰ ਜਿਹੜੇ ਇੰਡੀਆ ਦੇ ਵਿੱਚ ਵੀ ਜਿਹੜੇ ਪਲੇਅਰ ਜਿਹੜੇ ਆ ਹੋਰ ਫਾਸਟ ਹੋ ਸਕਦੇ ਨੇ। ਪਟਿਆਲਾ ਤੋਂ ਕੈਮਰਾਮੈਨ ਦਿਵਾਕਰ ਦੇ ਨਾਲ ਹਰਿੰਦਰਪਾਲ ਸਿੰਘ, ਇੰਡੀਆ ਨਿਊਜ਼।
ਅਸੀਂ ਹੁਣ ਹਰ ਟਾਈਮ ਬੜਾਈ ਕਰੀ ਜਾਈਏ, ਹੈ ਨਾ।
ਨਹੀਂ ਚਾਹੀਦਾ ਜੀ।